ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਕਰ ਆਰਾਮ ਕਦੇ ਨਾ ਵਹਿੰਦੇ। ਵੀਰ ਮਹਾਂਵੀਰ ਸਿੰਘ ਆਸਫ ਵਾਲੇ ਤੋਂ ਤੇ ਵੀਰ ਕੁਲਦੀਪ ਸਿੰਘ ਇਹ ਖਡੂਰ ਤੋਂ, ਦੋਵੇਂ ਹੀ ਲੱਤਾਂ ਤੋਂ ਅਪਾਹਜ, ਪਰ ਲੱਤਾਂ ਵਾਲਿਆਂ ਨੂੰ ਸੰਦੇਸ਼ ਦੇ ਰਹੇ ਆ ਵੀ ਜਿੱਡੀ ਵੱਡੀ ਲੜਾਈ ਆ, ਸਾਨੂੰ ਅੱਧਿਆਂ ਵੱਢਿਆਂ ਤੋਂ ਲੜਨਾ ਪੈਣਾ ਵਾ। ਸਾਨੂੰ ਪਾਣੀ ਦੀ ਘੁੱਟ ਨਾ ਮਿਲੇ ਤਦ ਵੀ ਲੜਨਾ ਪੈਣਾ ਵਾ। ਸਾਨੂੰ ਬਹੁਤ ਵੱਡੀ ਲੜਾਈ ਜਿਹੜੀ ਆ ਆਉਣ ਵਾਲੇ ਸਮੇਂ 'ਚ ਦੇਣੀ ਪੈਣੀ ਆ, ਕਿਉਂਕਿ ਦੇਸ਼ ਦੇ ਹਾਕਮਾਂ ਨੇ ਪੂਰੀ ਤਰ੍ਹਾਂ ਮਨ ਬਣਾ ਲਿਆ ਵਾ ਵੀ ਇੱਥੋਂ ਨਸਲਾਂ ਫਸਲਾਂ ਦਾ ਖਾਤਮਾ ਕਰਕੇ ਅਡਾਨੀਆਂ ਅੰਬਾਨੀਆਂ ਦੇ ਕਾਰਪੋਰੇਟਰਾਂ ਦੇ ਹਵਾਲੇ ਦੇਸ਼ ਕਰਨਾ ਵਾ। ਇੱਕ ਦੇਸ਼ ਇੱਕ ਮੰਡੀ ਦਾ ਸੁਪਨਾ ਲੈ ਰਿਹਾ। ਸੋ ਆਹ ਜਿਹੜੇ ਸਿੱਧੇ ਹੋ ਕੇ ਲੱਤਾਂ ਤੇ ਖੜੋ ਵੀ ਨਹੀਂ ਸਕਦੇ, ਇਹਨਾਂ ਯੋਧਿਆਂ ਨੂੰ ਅਸੀਂ ਸਲੂਟ ਕਰਦੇ ਹਾਂ, ਕਿਉਂਕਿ ਜਦੋਂ ਇਹੋ ਜਿਹੇ ਯੋਧੇ ਜਾਂਬਾਜ਼ ਜਿਹੜੀ ਲੜਾਈ ਦੇ ਵਿੱਚ ਆ ਜਾਣ, ਅਸੀਂ ਕਹਿੰਦੇ ਆ ਮੋਦੀ ਕੀ, ਅਮਿਤ ਸ਼ਾਹ ਕੀ, ਇਹਨਾਂ ਦੇ ਬਾਪ ਵੀ ਆ ਜਾਣ, 140 ਕਰੋੜ ਭਾਰਤੀਆਂ ਦਾ ਹੱਕ ਨਹੀਂ ਖੋਹ ਸਕਣਗੇ। ਹਰ ਹਾਲ ਦੇ ਵਿੱਚ ਜਿੱਤ ਪ੍ਰਾਪਤ ਕਰਾਂਗੇ, ਕਿਉਂਕਿ ਆ ਹੀਰੇ ਅੰਦੋਲਨ ਦੇ ਵਿੱਚ ਨਾਲ ਖੜੋਤੇ ਆ। ਤੁਹਾਨੂੰ ਘਰੀਂ ਬੈਠਿਆਂ ਨੂੰ ਅਪੀਲ ਵਾ ਵੀ ਮੁਬਾਰਕ ਆ, ਤੁਸੀਂ ਏਸੀਆਂ ਦਾ ਨਿੱਘ ਮਾਣੋ, ਪਰ ਵਾਅਦਾ ਕਰਦੇ ਆ ਤੁਹਾਡੇ ਨਾਲ, ਜਿੰਨੀ ਦੇਰ ਕਹੋਗੇ ਲੜਾਈ ਦਿਆਂਗੇ, ਜਿਹੋ ਜਿਹਾ ਕਹੋਗੇ ਲੜਾਂਗੇ, ਅੰਤ ਤੱਕ ਲੜਾਂਗੇ, ਜਦੋਂ ਤੱਕ ਜਿੱਤ ਜਿੱਤ ਕੇ ਤੁਹਾਡੀ ਤਲੀ ਦੇ ਉੱਤੇ ਨਾ ਟਿਕਾ ਦਈਏ। ਸੋ ਧੰਨਵਾਦ ਸਾਰਿਆਂ ਵੀਰਾਂ ਦਾ, ਭੈਣਾਂ ਭਰਾਵਾਂ ਦਾ, ਔਰ ਇਹਨਾਂ ਯੋਧਿਆਂ ਨੂੰ ਮੈਂ ਫਿਰ ਮੁਬਾਰਕਬਾਦ ਦਿੰਦਾ ਵਾਂ ਵੀ ਇਹਨਾਂ ਨੇ ਫਿਰੋਜ਼ਪੁਰ ਜ਼ਿਲ੍ਹੇ ਵੱਲੋਂ ਆਪਣੀ ਵਾਰੀ ਲਵਾਉਂਦਿਆਂ ਆਸਫ ਵਾਲਾ, ਖਡੂਰ, ਦੋਵੇਂ ਯੋਧੇ ਹੀਰੇ ਖੜੇ ਨੇ। ਆਪਣੇ ਸਰੀਰ ਭਾਵੇਂ ਦੋਵਾਂ ਦੇ ਨਕਾਰਾ ਨੇ, ਪਰ ਦੇਸ਼ ਅਪਾਹਜ ਨਾ ਹੋ ਜਾਵੇ, ਦੇਸ਼ ਵਿਕ ਨਾ ਜਾਵੇ, ਉਹਨੂੰ ਬਚਾਉਣ ਵਾਸਤੇ ਇਹ ਲੜਾਈ ਦੇ ਮੈਦਾਨ ਦੇ ਵਿੱਚ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਫਤਿਹ।